ਮੇਰਾ ਨਾਮ ਗੁਰਪ੍ਰੀਤ ਹੈ ਜੀ।
ਕਿਹੜਾ ਪਿੰਡ ਆ?
ਨੀਲੇ ਵਾਲਾ ਜੀ।
ਕੀ ਕਾਰਨ ਬਣਿਆ ਤੁਸੀਂ ਇੱਥੇ ਖੜੇ ਹੋ? ਆ ਜਿਹੜਾ accident ਹੋਇਆ, ਕੀ ਕਾਰਨ ਆ?
ਕਾਰਨ ਜੀ ਇਹੀ ਡੈੱਡ ਬੋਡੀ ਲੈ ਕੇ ਆ ਰਹੇ ਸੀ ਤੜਕੇ, accident ਹੋਇਆ ਸੀਗਾ ਟਰੱਕ ਦੇ ਨਾਲ।
ਕਿੰਦਾ ਹੋਇਆ ਸੀ?
ਮੇਰੇ ਭਤੀਜੇ ਦਾ ਹੋਇਆ ਸੀਗਾ ਜੀ।
ਕੀ ਨਾਮ ਸੀ ਉਹਦਾ?
ਉਹਦਾ ਨਾਮ ਮਲਿੰਦਰ ਸਿੰਘ ਸੀਗਾ ਜੀ।
ਕਿਵੇਂ ਹੋਇਆ ਸੀ accident?
ਉਹ accident ਜੀ ਕੰਮ ਤੇ ਜਾ ਰਿਹਾ ਸੀਗਾ, ਡੇਅਰੀ ਤੇ ਲੱਗਿਆ ਹੋਇਆ ਸੀਗਾ, ਇਹ ਵਿੱਚ ਟਰੱਕ ਦੇ ਵੱਜ ਗਿਆ ਜੀ।
ਠੀਕ ਹੈ।
ਅਸੀਂ ਤਾਂ ਸਾਰਾ ਦਿਨ ਉਹਦਾ ਕਰ ਕਰਾ ਕੇ ਨਿਬੇੜਿਆ ਜੀ। ਇਹ ਉਹ ਐਂਬੂਲੈਂਸ ਲੈ ਕੇ ਸਾਡੇ ਬੰਦੇ ਨੂੰ ਲਈ ਆਉਂਦੀ ਸੀ। ਇਹ ਬੰਦੇ ਨੇ ਨਸ਼ੇ ਰੱਜੇ ਨੇ ਲਿਆ ਕੇ ਵਿੱਚ ਗੱਡੀ ਠੋਕੀ, ਸਾਡਾ ਪਰਿਵਾਰ ਹੀ ਖਰਾਬ ਕਰਤਾ ਇਹਨੇ ਸਰ।
ਹੁਣ ਕਿੰਦੀ ਡੈਥ ਹੋਈ ਹੈ?
ਹੁਣ ਸਾਡੀ ਭਰਜਾਈ ਹੈ ਜੀ।
ਜਿਹੜਾ ਮੁੰਡਾ ਮਰਿਆ ਸੀ ਉਹਦੀ ਮਾਂ ਹੈ ਕਿ ਉਹਦੀ ਚਾਚੀ ਹੈ।
ਉਹਦੀ ਚਾਚੀ ਹੈ ਜੀ। ਚਾਚੀ ਹੈ।
ਹੁਣ ਕੀ ਮੰਗ ਕੀ ਕਰਦੇ ਤੁਸੀਂ?
ਮੰਗ ਜੀ ਇਨਸਾਫ ਚਾਹੀਦਾ ਸਾਨੂੰ।
ਨਾ ਜੀ।
ਕੀ ਨਾਂ ਕੀ ਤੁਹਾਡਾ?
ਮੇਰਾ ਨਾਂ ਗੁਰਮੀਤ ਸਿੰਘ ਜੀ।
ਤੇ ਕੀ ਕਾਰਨ ਬਣਿਆ ਤੁਸੀਂ ਇੱਥੇ ਜਿਹੜਾ accident ਬਣਿਆ ਜਿਹੜਾ ਹੋਇਆ?
ਇੱਧਰੋਂ ਗੱਡੀਆਂ ਦੀ ਉਧਰੋਂ ਅਚਾਨਚੱਕ ਐਂਬੂਲੈਂਸ ਆਈ ਜੀ, ਪਤਾ ਨਹੀਂ ਲੱਗਾ ਜੀ।
ਨਹੀਂ, ਤੁਹਾਡਾ ਨਸ਼ਾ ਵੀ ਕੀਤਾ ਹੋਇਆ?
ਨਹੀਂ।
ਇਹ ਤਾਂ ਦਿਸੀ ਜਾਂਦਾ ਸਾਹਮਣੇ।
ਨਹੀਂ।
ਗੱਡੀ ਦੇ ਵਿੱਚ ਵੀ ਪਿਆ ਜੀ ਕਹਿੰਦੇ।
ਗੱਡੀ 'ਚ ਪਿਆ ਕਹਿੰਦੇ, ਕਹਿੰਦੇ ਪੀਂਦੇ ਪਏ ਸੀਗੇ।
ਹੁਣ ਵੀ ਮੰਗ ਰਹੇ ਆ।
ਹਾਂਜੀ, ਨਹੀਂ ਸਰ ਜੀ, ਹੁਣ ਨਹੀਂ ਮੰਗਦਾ ਜੀ।
ਹਾਂ, ਮੰਗ ਰਹੇ ਆ।
ਨਹੀਂ ਜੀ। ਦੱਸੋ ਕਿੰਨ।
ਤੇ ਆਹ ਪਿੰਡ ਅੱਧਾ ਪਿੰਡ ਖੜਾ, ਵੇਖੋ ਆ ਸਾਰੇ ਪਿੰਡ ਵਾਸੀ ਜਿਹੜੇ ਆ ਨਾ, ਵੇਖੋ ਆ ਸਾਰੇ ਇੰਨੇ ਕਹਿ ਰਹੇ ਆ ਲੋਕ ਨਾ।
ਹਾਂਜੀ।
ਮੇਰਾ ਨਾਮ ਪਰਮਪ੍ਰੀਤ ਸਿੰਘ ਹੈ ਜੀ। ਆਪਣੀ ਇੱਕ ਐਂਬੂਲੈਂਸ ਪਾਈ ਹੋਈ ਆ, ਜਿਹੜੀ ਕੀ ਆ ਇੱਕ ਅੱਜ ਬਹੁਤ ਹੀ ਭਿਆਨਕ ਹਾਦਸਾ ਹੋਇਆ ਸੀਗਾ ਜੀਰੇ ਵਿਖੇ, ਜੋ ਕਿ ਟਰੱਕ ਦੇ ਵਿੱਚ ਇੱਕ 16 ਸਾਲ ਦਾ ਲੜਕਾ ਜਿਹੜਾ ਵਾ, ਜੋ ਕਿ ਉਹਦੀ ਡੈਥ ਹੋ ਗਈ ਸੀਗੀ। ਉਹਦੀ ਵਿਚਾਰੇ ਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਜੋ ਕਾਗਜ਼ੀ ਕਾਰਵਾਈ, ਕਾਨੂੰਨੀ ਕਾਰਵਾਈ ਹੋਣ ਦੇ ਬਾਵਜੂਦ, ਪੋਸਟਮਾਰਟਮ ਤੋਂ ਬਾਅਦ ਉਹਦੀ ਡੈੱਡ ਬੋਡੀ ਨੂੰ ਸਾਡਾ ਐਂਬੂਲੈਂਸ ਗੁਰਵਿੰਦਰ ਸਿੰਘ ਡਰਾਈਵਰ, ਜਿਹੜਾ ਕਿ ਬੜਾ ਹੀ ਉਹਨਾਂ ਦੇ ਨਾਲ ਫੈਮਿਲੀ ਮੈਂਬਰ ਹੋਰ ਬੈਠੇ ਸੀਗੇ, ਤੇ ਉਹਨਾਂ ਨੂੰ ਪਿੰਡ ਜਿਹੜਾ ਵਾ ਆਪਣੇ ਨੀਲੇ ਵਾਲੇ ਛੱਡਣ ਲਈ ਲੈ ਕੇ ਜਾ ਰਹੇ ਸੀ। ਉਦੋਂ ਇੱਕ ਸਵਿਫਟ ਕਾਰ ਦੇ ਵੀਰ ਜਿਹੜਾ ਵਾ ਆਪਣਾ ਨਾਮ ਗੁਰਮੀਤ ਸਿੰਘ ਦੱਸ ਰਿਹਾ ਵਕੀਲਾਂ ਵਾਲੇ ਤੋਂ, ਅੰਗਰੇਜ਼ ਸਿੰਘ ਜੋ ਇਹਨਾਂ ਦੇ ਪਿਤਾ ਜੀ ਦਾ ਨਾਮ ਆ, ਵਕੀਲਾਂ ਵਾਲੇ ਤੋਂ, ਠੀਕ ਆ, ਫਿਰਨੀ ਪਿੰਡ ਦੀ ਫਿਰਨੀ ਦੇ ਉੱਤੇ ਘਰ ਆ। ਦੱਸਣ ਮੁਤਾਬਕ, ਪਿੰਡ ਦੇ ਸੂਤਰਾਂ ਮੁਤਾਬਕ ਵੀਰ ਨੇ ਜੋ ਕੋਈ ਨਸ਼ਾ ਕੀਤਾ ਹੋਇਆ ਵਾ ਤੇ ਜੋ ਆ ਕਿ ਗੱਡੀ ਜਿਹੜੀ ਆ ਐਂਬੂਲੈਂਸ ਜਿਹੜੀ ਫੁੱਲ ਡੈਮੇਜ ਹੋ ਚੁੱਕੀ ਆ ਇੱਕ ਵੀਰ ਦੀ ਗਲਤੀ ਕਰਕੇ। ਬਾਕੀ ਜੋ ਆ ਕਿ ਜਿਹੜੇ ਹਸਪਤਾਲ ਦੇ ਵਿੱਚ ਜਾਨੀ ਨੁਕਸਾਨ ਤੇ ਮਾਲੀ ਨੁਕਸਾਨ ਕਾਫੀ, ਜਿਹੜੇ ਨਾਲ ਬੈਠੀਆਂ ਸੀ ਸਵਾਰੀਆਂ ਉਹਨਾਂ ਦੇ ਕਾਫੀ ਸੱਟਾਂ ਵੱਜੀਆਂ ਨੇ, ਕਾਫੀ ਨੁਕਸਾਨ ਹੋਇਆ ਵਾ। ਹਾਂਜੀ, ਹੋਈ ਹੈ ਜੀ, ਇਹ ਹੁਣੇ ਅਜੇ ਹਸਪਤਾਲ ਦੇ ਵਿੱਚ ਐਂਬੂਲੈਂਸ ਅਜੇ ਲੇਟ ਪਹੁੰਚੀ ਸੀਗੀ। ਮੈਨੂੰ ਡਰਾਈਵਰ ਦੀ ਕਾਲ ਆਈ ਸੀ, ਮੈਂ ਉਸ ਤੋਂ ਪਹਿਲਾਂ ਪਹੁੰਚ ਗਿਆ ਸੀ ਤੇ ਮੈਂ ਆਪਣੇ ਲਈ ਗੱਡੀ ਦੇ ਵਿੱਚ ਪਾ ਕੇ ਹੀ ਉਹਨਾਂ ਨੂੰ ਐਂਬੂਲੈਂਸ ਦੇ ਵਿੱਚ ਲੈ ਗਿਆ। ਉਸ ਤੋਂ ਬਾਅਦ ਚਲੋ ਬਾਬਾ ਬਲਦੇਵ ਹੀਰਾ ਇੰਡਸਟਰੀਅਲ ਦੀ ਐਂਬੂਲੈਂਸ ਆ, ਇੱਕ 108 ਨੰਬਰ ਐਂਬੂਲੈਂਸ ਮੌਕੇ ਦੇ ਦੁਆਰਾ ਪਹੁੰਚ ਗਈ ਸੀ। ਜਿਹੜੀ ਡੈੱਡ ਬੋਡੀ ਜਿਹੜੀ ਹੈ ਆਪਣੀ ਗੱਡੀ ਦੇ ਵਿੱਚ ਪਈ ਸੀਗੀ, ਡੈੱਡ ਬੋਡੀ ਪਿੰਡੋਂ ਲੈ ਕੇ ਜਾ ਰਹੇ ਸੀਗੇ। ਉਹ ਜਿਹੜੀ ਡੈੱਡ ਬੋਡੀ ਨੂੰ ਜਿਹੜਾ ਵਾ ਫਿਰ ਪਿੰਡ ਵਾਸੀਆਂ ਨੇ ਨਾਲ ਸਹਿਯੋਗ ਦੇ ਨਾਲ ਜਿਹੜਾ ਵਾ ਆਪਣਾ ਟਰੈਕਟਰ ਟਰਾਲੀ ਲਿਆ ਕੇ ਉਹਨੂੰ ਡੈੱਡ ਬੋਡੀ ਨੂੰ ਘਰੇ ਪਹੁੰਚਾਇਆ ਵਾ, ਤੇ ਦੂਸਰੀ ਜਿਹੜੀ ਡੈੱਡ ਬੋਡੀ ਆ ਉਹ ਹਜੇ ਬਾਅਦ 'ਚ ਸੁਖਨੀ ਹਸਪਤਾਲ ਲੈ ਗਏ ਆ ਮੇਬੀ ਬਈ। ਬਾਕੀ ਹਜੇ ਜਿਹੜਾ ਇਲਾਜ ਚੱਲ ਰਿਹਾ ਹੈ ਨਾ, ਬਾਕੀ ਜਿਹੜੀ ਜਾਣਕਾਰੀ ਹੈ ਜਿਹੜੀ ਮੁੱਢਲੀ ਹੈ ਉਹ ਸਿਵਲ ਹਸਪਤਾਲ ਜੀਰਾ ਤੋਂ ਮਿਲ ਸਕਦੀ ਹੈ।
ਉਹ ਮੌਕੇ ਤੇ ਹੀ ਉੱਥੇ ਉਹ ਐਕਸਪਾਇਰ ਹੋ ਗਈ ਸੀਗੀ, ਜਿਹਦੀ ਡੈੱਡ ਬੋਡੀ ਹਸਪੀਟਲ 'ਚ ਲੈ ਕੇ ਆਏ ਹੈ ਤੇ ਅਸੀਂ ਉਹਨਾਂ ਨੂੰ ਮੋਰਚਰੀ 'ਚ ਰੱਖਿਆ।
ਬਾਕੀਆਂ ਦੀ ਕੰਡੀਸ਼ਨ ਕਿਸ ਤਰ੍ਹਾਂ ਦੀ ਹੈ?
ਬਾਕੀ ਪੇਸ਼ੈਂਟ ਸਟੇਬਲ ਹੈ। ਇੱਕ ਥੋੜਾ ਜ਼ਿਆਦਾ ਸੀਵੀਅਰਲੀ ਇੰਜਰਡ ਸੀ, ਸੀਰੀਅਸ ਸੀ, ਉਹ GGS medical college Faridkot refer ਕਰ ਦਿੱਤਾ ਗਿਆ।